ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਲੋਕ ਸਸੋਪੰਜ ਵਿੱਚ ਪਏ ਹੋਏ ਨੇ। ਕੁਝ ਲੋਕ ਅੱਜ ਦੀਵਾਲੀ ਮਨਾਉਣਗੇ ਤੇ ਕੁਝ ਲੋਕ 21 ਅਕਤੂਬਰ ਨੂੰ ਮਨਾਉਣਗੇ, ਜਿਹਦੇ ਚੱਲਦੇ ਲੋਕ ਦੁਚੱਚੀ ਦੇ ਵਿੱਚ ਪਏ ਹੋਏ ਨੇ। ਦੀਵਾਲੀ ਦੀਆਂ ਤਰੀਕਾਂ ਨੂੰ ਲੈ ਕੇ ਪਰੇਸ਼ਾਨ ਨੇ। ਇੱਕ ਪਾਸੇ ਜਿੱਥੇ ਗੁਰਦੁਆਰਾ ਸਾਹਿਬਾਨਾਂ ਅਤੇ ਐਸਜੀਪੀਸੀ ਦੇ ਵੱਲੋਂ ਬੰਦੀ ਛੋੜ ਦਿਵਸ 21 ਅਕਤੂਬਰ ਦਿਨ ਮੰਗਲਵਾਰ ਨੂੰ ਮਨਾਉਣ ਲਈ ਕਿਹਾ ਗਿਆ, ਉੱਥੇ ਦੂਜੇ ਪਾਸੇ ਦੀਵਾਲੀ ਪੂਜਾ ਹਿੰਦੂ ਪਰੰਪਰਾ ਮੁਤਾਬਿਕ 20 ਅਕਤੂਬਰ ਨੂੰ ਮਨਾਈ ਜਾਵੇਗੀ। ਇਸ ਸੰਬੰਧੀ ਪੂਰੇ ਦੇਸ਼ ਦੇ ਵਿੱਚ ਇੱਕ ਨਵੀਂ ਚਰਚਾ ਛਿੜੀ ਹੋਈ ਹੈ। ਤਰੀਕਾਂ ਨੂੰ ਲੈ ਕੇ ਸਾਰੇ ਹੀ ਮਾਹਿਰਾਂ ਨੂੰ ਇੱਕ ਮਤ ਹੋਣਾ ਚਾਹੀਦਾ, ਇਸ ਦੇ ਤੇ ਗੱਲਬਾਤ ਪਹਿਲਾਂ ਹੀ ਹੋ ਕੇ ਕਲੀਅਰ ਕਰ ਦੇਣਾ ਚਾਹੀਦਾ, ਜਿਸ ਨੂੰ ਲੈ ਕੇ ਡਾਕਟਰ ਅਨੁਰਾਗ ਸਿੰਘ ਸਿੱਖ ਵਿਦਵਾਨ ਨੇ ਇਹ ਜਾਣਕਾਰੀ ਸਾਂਝੀ ਕੀਤੀ।
ਅਨਪੜ੍ਹਤਾ ਹੈ, ਅਗਿਆਨਤਾ ਹੈ, ਹੋਰ ਕੋਈ ਰੀਜ਼ਨ ਨਹੀਂ। ਹੁਣ ਜ਼ਮਾਨਾ ਆ ਗਿਆ ਹੈ ਜਿਹੜਾ ਨਾ ਸੋਸ਼ਲ ਮੀਡੀਆ ਦਾ, ਹੁਣ ਇਹ ਵੀ ਰੋਜ਼ be in the news, always in the news. ਹੁਣ ਦੀਵਾਲੀ 20 ਨੂੰ ਮਨਾਉਣੀ ਹੈ, 21 ਨੂੰ ਮਨਾਉਣੀ ਹੈ, ਇਹ ਸਾਰੇ ਸ਼ੰਕਰਾਚਾਰੀਆ ਇਕੱਠੇ ਹੋ ਕੇ ਦੱਸ ਸਕਦੇ ਨੇ। ਤੇ ਟੀਵੀ 'ਤੇ ਲੜਾਈ ਹੋ ਰਹੀ ਹੈ, ਤੇ ਲੜਾਈ ਕਿਹਦੇ ਲਈ ਹੋ ਰਹੀ ਹੈ? ਰਾਮਚੰਦਰ ਜੀ ਲਈ। ਤੇ ਰਾਮਚੰਦਰ ਜੀ ਕਿਸੇ ਨਾਲ ਲੜੇ ਨਹੀਂ ਸੀ, ਠੀਕ ਹੈ। ਹੁਣ ਪਹਿਲੀ ਗੱਲ ਹੈ ਕਿ ਇਸ ਦੇ ਉੱਤੇ ਸਾਡੇ 'ਚ ਵੀ ਵੰਡੀਆਂ ਪਾਈਆਂ ਗਈਆਂ 2003 ਦੇ ਵਿੱਚ, ਜਦੋਂ ਪਾਲ ਸਿੰਘ ਪੂਰੇਵਾਲ ਨੇ ਇੱਕ ਕੈਲੰਡਰ ਬਣਾਇਆ। ਕੈਲੰਡਰ ਇਹ ਸੀ ਜਿਹੜਾ ਹਿੰਦੂਆਂ ਦਾ ਸਾਕਾ ਕੈਲੰਡਰ ਹੈ, ਜਿਹਦੇ ਮੁਤਾਬਕ ਇਹ ਤਿਉਹਾਰਾਂ ਨੂੰ ਗਿਣਤੀ ਆਪਣੀ ਗਿਣਤੀ ਮਿਣਤੀ ਕਰਦੇ ਨੇ। ਤੋ ਠੀਕ ਹੈ, ਹਰੇਕ ਦਾ ਆਪਣਾ ਆਪ ਇੱਕ ਸਰੋਤ ਹੁੰਦਾ। ਸਾਡਾ ਜਿਹੜਾ ਕੈਲੰਡਰ ਸੀ ਉਹ ਗੁਰੂਆਂ ਵੱਲੋਂ ਸਥਾਪਿਤ ਕੀਤਾ, ਉਹ ਸੀ ਬਿਕਰਮੀ ਕੈਲੰਡਰ, ਉਹਨੂੰ ਕਹਿ ਤਾ ਹਿੰਦੂਆਂ ਵਾਲਾ ਕੈਲੰਡਰ। ਤੇ ਆਹ ਜਿਹੜਾ ਸਾਕਾ ਕੈਲੰਡਰ ਸੀ, ਇਹਦਾ ਜਿਹੜਾ ਅੰਗਰੇਜ਼ੀਕਰਨ ਭਾਰਤ ਸਰਕਾਰ ਨੇ ਕੀਤਾ ਸੀ 22 ਮਾਰਚ 1957 ਨੂੰ, ਉਹਨੂੰ ਨਾਮ ਦੇ ਦਿੱਤਾ ਨਾਨਕਸ਼ਾਹੀ ਤੇ ਇੱਧਰ ਪਾਤਾ ਸਾਡੇ ਵੱਲ, ਤੇ ਕਰੋ ਭਾਈ ਲੜੀ ਜੋ ਹੁਣ ਆਪਸ 'ਚ। ਤੇ ਅਸੀਂ ਤਾਂ 2010 'ਚ ਉਹਨੂੰ ਅਲਵਿਦਾ ਕਰਤਾ ਸੀ, ਤੇ ਭਾਰਤ ਸਰਕਾਰ ਨੇ ਵੀ 2015 'ਚ ਬੈਨ ਕਰਤਾ ਸੀ ਉਹ ਕੈਲੰਡਰ। ਹੁਣ ਇਹ ਦੇਖੋ, ਇਹ 2017 16 ਦੀ ਕਿਤਾਬ ਛਪੀ ਹੈ, 2016 ਦੀ ਜੀ, ਠੀਕ ਹੈ। ਤੇ ਇਹ ਕਿਤਾਬ ਦੇ ਵਿੱਚ ਇਹ ਦੀਵਾਲੀ ਦੇਖ ਲਓ, ਮੈਂ ਤਾਂ ਨਹੀਂ ਲਿਖੀ, ਚਾਹੇ ਕਲੋਜ਼ ਕਰਕੇ ਦੇਖ ਲਓ ਜੀ, 21 ਅਕਤੂਬਰ ਦੀ। ਇਹ ਸੁਰਜੀਤ ਸਿੰਘ ਨਿਸ਼ਾਨ, ਇਹ ਸਾਡੇ ਨਾਲ ਕੈਲੰਡਰ ਕਮੇਟੀ 'ਚ ਵੀ ਸਨ, ਠੀਕ ਹੈ। ਉਹਨਾਂ ਨੇ ਇਹ ਬਾਬਾ ਸੇਵਾ ਸਿੰਘ ਨੂੰ ਕਿਹਾ ਤੇ ਉਹਨਾਂ ਨੇ ਇਹ ਛਾਪੀ, 20 ਸਾਲ ਦਾ ਅਗਲਿਆਂ ਦਾ ਪੂਰਾ ਇੱਕ ਕੈਲੰਡਰ ਛਾਪਤਾ, ਤਰੀਕ ਹੋ ਗਈ। ਇਹ ਕਿਤਾਬ ਹੈਗੀ ਆ ਰਾਮਚੰਦਰ ਜੀ ਤੇ, ਇਹ ਦੋ ਕਿਤਾਬਾਂ ਨੇ।
ਰਮਾਇਣ ਤੇ ਦੋਵੇਂ ਕਿਤਾਬਾਂ, ਇਹ ਗਵਰਨਮੈਂਟ ਆਫ ਇੰਡੀਆ the project ਹੈ। ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟ ਦੇ ਵਿੱਚ ਜਿਹੜੀ ਰਮਾਇਣ ਲਈ ਗਈ, ਉਹ 1000 ਸਾਲ ਪੁਰਾਣੀ ਹੈ। ਤੁਲਸੀ ਰਮਾਇਣ, ਹਾਂ ਤੁਲਸੀ ਰਮਾਇਣ, ਵਾਲਮੀਕ ਰਮਾਇਣ ਜਿਹੜੀ ਹੈ ਉਹ 1000 ਸਾਲ ਪੁਰਾਣੀ ਹੈ। ਉਹ ਹਿੰਦੁਸਤਾਨ 'ਚ ਵੀ ਨਹੀਂ ਹੈ, ਨੇਪਾਲ 'ਚ ਹੈ। ਉਹਦੇ ਦਿੱਤੇ ਡਾਟੇ ਦੇ ਮੁਤਾਬਕ ਉਹਨਾਂ ਨੇ ਸਾਰੇ ਸੈਟੇਲਾਈਟ ਪਿਕਚਰਸ ਬਣਾਏ, ਸਾਰੀਆਂ ਡੇਟਾਂ ਮੈਚ ਕਰ ਗਈਆਂ, ਸਾਰੀਆਂ ਡੇਟਾਂ, ਇੱਕ ਦੀਵਾਲੀ ਵਾਲੀ ਮੈਚ ਨਹੀਂ ਕੀਤੀ।
ਸਰ, ਲੱਗਦਾ ਵੀ ਇਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈਗਾ ਵੀ ਜਿਹੜਾ ਇੱਕ ਮਤ ਹੋਣਾ ਉਹ ਹੁਣ ਖਤਮ ਹੋ ਚੁੱਕਿਆ, ਕਿਉਂਕਿ ਇੱਕ ਮਤ ਨਹੀਂ ਹੁੰਦੇ ਇੱਕ ਫੈਸਲੇ ਤੇ, ਤੇ ਜਦੋਂ ਦੋ ਦੋ ਵਿਚਾਰ, ਤਿੰਨ ਤਿੰਨ ਵਿਚਾਰ ਹੁੰਦੇ ਨੇ, ਜਦੋਂ ਬੈਠ ਕੇ ਆਪਸ 'ਚ ਕੋਈ ਫੈਸਲਾ ਨਹੀਂ ਲਿਆ ਜਾਂਦਾ ਤੇ ਜਨਤਾ ਨੂੰ ਉਹ ਸਭ ਭੁਗਤਣਾ ਪੈਂਦਾ।
ਨਹੀਂ, ਇੱਕ ਮਤ ਦੇ ਤਾਂ ਕਦੀ ਵੀ ਨਹੀਂ ਕੋਈ ਹੋਇਆ।
ਹੂੰ
ਤੁਸੀਂ ਇਹ ਦੇਖੋਗੇ, ਆਹ ਜਿਹੜੇ ਹੁਣ ਯੂਨੀਵਰਸਿਟੀਆਂ 'ਚ ਸਾਡੇ PhDਆਂ ਹੁੰਦੀਆਂ ਨਾ, ਉਹਦੇ 'ਚ PhD ਹੁੰਦੀ ਹੈ ਵੀ ਉਹ ਤਾਂ ਲਿਖ ਚੁੱਕਾ, ਤੇ ਹੁਣ ਮੈਂ ਉਹਦੇ ਉਲਟ ਕਿਵੇਂ ਲਿਖਣਾ, ਠੀਕ ਹੈ ਨਾ?
ਬਿਲਕੁਲ ਬਿਲਕੁਲ। ਕਿਵੇਂ ਲਿਖਣਾ? ਹੂੰ
ਇਹ ਉਲਟ ਕਿਵੇਂ ਲਿਖਣਾ, ਇਹਦਾ ਇੱਕ ਬੜੀ ਅੱਛੀ ਉਦਾਹਰਣ ਹੈ। ਪੰਜਾਬ ਯੂਨੀਵਰਸਿਟੀ ਤੋਂ ਇੱਕ
ਜੀ
ਪੰਜਾਬ ਯੂਨੀਵਰਸਿਟੀ ਤੋਂ ਡਾਕਟਰ ਧਰਮਪਾਲ ਆਸ਼ਟਾ ਨੇ ਇੱਕ PhD ਕੀਤੀ ਦਸਮ ਗ੍ਰੰਥ 'ਤੇ, ਪੋਇਟਰੀ ਆਫ ਦਸਮ ਗ੍ਰੰਥ।
ਜੀ
ਗਾਈਡ ਸੀ ਹਜ਼ਾਰੀ ਪ੍ਰਸਾਦ ਦਵਿਵੇਦੀ। ਉਹਨਾਂ ਨੇ ਸਾਰਾ ਬਹੁਤ ਸੋਹਣਾ ਵਿਸ਼ਲੇਸ਼ਣ ਕਰਕੇ ਉਹਨਾਂ ਸਾਬਤ ਕੀਤਾ ਗੁਰੂ ਸਾਹਿਬ ਦੀ ਰਚਨਾ। 4 ਸਾਲ ਬਾਅਦ ਡਾਕਟਰ ਰਤਨ ਸਿੰਘ ਜੱਗੀ ਪਹੁੰਚ ਗਏ ਤੇ ਉਹਦਾ ਉਹਨਾਂ ਦੀ ਆਪ ਕਹਿਣ ਦੀ ਉਹਨਾਂ ਦੀ ਹੈਗੀ ਹੈ ਕਿ ਮੇਰੇ ਗਾਈਡ ਨੇ ਮੈਨੂੰ ਕਿਹਾ ਕਿ ਅੱਗੇ ਇੱਕ PhD ਹੈਗੀ ਹੈ ਵੀ ਇਹ ਗੁਰੂ ਸਾਹਿਬ ਦੀ ਰਚਨਾ ਹੈ ਤੇ ਤੂੰ ਕਰਨੀ ਤੇ ਤੈਨੂੰ ਇਹ ਸਾਬਤ ਕਰਨਾ ਪਊ ਗੁਰੂ ਸਾਹਿਬ ਦੀ ਰਚਨਾ ਨਹੀਂ। ਉਹਨਾਂ ਨੇ ਜੀ ਆਪਣੇ ਫਿਰ ਸਾਰੇ ਤਿਗੜ ਲੜਾ ਕੇ ਆਪਣੀ ਇਹ PhD ਪ੍ਰਾਪਤ ਕਰ ਲਈ ਉਸੇ ਯੂਨੀਵਰਸਿਟੀ ਤੋਂ, ਉਸੇ ਹੀ ਜਿਹੜਾ ਨਿਗਰਾਨ ਤੋਂ, ਡਾਕਟਰ ਹਜ਼ਾਰੀ ਪ੍ਰਸਾਦ ਦਿਵੇਦੀ। ਮੈਨੂੰ ਦੱਸੋ ਇਹ ਤੋਂ ਵੱਧ ਕੀ ਹਿਮਾਕਤ ਹੋ ਸਕਦੀ ਕਿਸੇ ਯੂਨੀਵਰਸਿਟੀ ਦੀ?
ਬਿਲਕੁਲ।
ਕਿ ਇੱਕ ਯੂਨੀਵਰਸਿਟੀ ਦੋ PhDਆਂ ਹੋਣ, ਇੱਕੋ ਹੀ ਨਿਗਰਾਨ ਹੋਵੇ ਤੇ ਦੋ ਅਲੱਗ-ਅਲੱਗ ਵਿਚਾਰ ਦੇਵੇ।
ਵਿਚਾਰ ਦੇ ਹੂੰ
ਤੇ ਫਿਰ ਉਹੀ ਡਾਕਟਰ ਰਤਨ ਸਿੰਘ ਜੱਗੀ ਉਸੇ ਹੀ ਯੂਨੀਵਰਸਿਟੀ ਦੇ ਰਸਾਲੇ ਪਰਖ ਦੇ ਵਿੱਚ ਆਪਣੀ PhD ਦੇ ਅੱਗੇ ਸਾਰਾ ਕੁਝ ਲਿਖ ਰਿਹਾ। ਸੋ ਇਹ ਜੇ ਤਾਂ ਇਹੋ ਜਿਹੇ ਇਤਿਹਾਸਕਾਰਾਂ ਦੇ, ਵਿਦਵਾਨਾਂ ਦੇ ਸਹਾਰੇ ਰਹੀ ਤੇ ਆਉਣ ਵਾਲੇ ਜਿਹੜੇ ਸਾਲ ਨੇ ਉਹਨਾਂ 'ਚ ਕਿਸੇ ਚੀਜ਼ ਦੀ ਨਿਰਣਾ ਹੋਣਾ ਮੁਸ਼ਕਲ ਹੈ। ਸਹਿਮਤੀ ਨਿਰਣਾ ਤਾਂ ਦੇਖੋ ਕਿਸੇ ਚੀਜ਼ ਦਾ ਵੀ ਨਹੀਂ ਕੀਤਾ ਜਾਂਦਾ। ਜਿਹੜੇ ਬੰਦੇ ਨੇ ਹਜ਼ਾਰਾਂ ਸਾਲ ਪਹਿਲਾਂ ਆਏ, ਕੀ ਕੀ ਕੀਤਾ, ਉਹ ਇੱਕ ਤੁਹਾਡੇ ਕੋਲ ਵਿਜ਼ਨ ਹੈ।
ਸਹਿਮਤ। ਹੂੰ ਬਿਲਕੁਲ।
ਜਿਹਦੇ ਕੋਲ ਵਿਜ਼ਨ ਸੀ ਉਹਨਾਂ ਨੇ ਦੇ ਦਿੱਤਾ। ਤੁਲਸੀਦਾਸ ਕੋਲ ਸੀ ਵਿਜ਼ਨ, ਉਹਨਾਂ ਨੂੰ ਇਹ ਸੀ ਵੀ ਮੈਂ ਸੰਸਕ੍ਰਿਤ ਦੀ ਬਜਾਏ ਇਹਨੂੰ ਲੋਕ ਭਾਸ਼ਾ 'ਚ ਲਿਖਾਂ, ਉਹਨਾਂ ਨੇ ਰਾਮਚਰਿਤ ਮਾਨਸ ਲਿਖਤਾ।
ਹੂੰ
ਖਾਮੀਆਂ ਹਰੇਕ ਚੀਜ਼ 'ਚ ਹੁੰਦੀਆਂ ਨੇ। ਸਾਡੇ ਵੀ ਗ੍ਰੰਥ ਨੇ, ਕਿਉਂਕਿ ਉਹਨਾਂ 'ਚ ਜਿਹੜੇ ਮਿਲਾਵਟਾਂ ਹੋਈਆਂ ਨੇ। ਹੁਣ ਭਾਈ ਮਨੀ ਸਿੰਘ ਕਹਿੰਦੇ ਵੀ ਜਿਹੜੇ ਸਾਖੀਆਂ ਗੁਰਬਾਣੀ ਦੇ ਅਨੁਸਾਰ ਹੋਣਗੀਆਂ, ਗੁਰੂ ਸ਼ਬਦ ਦੇ ਅਨੁਸਾਰ ਹੋਣਗੀਆਂ, ਉਹਨੂੰ ਪੜ੍ਹਨਾ, ਕਿਉਂਕਿ ਉਹਨੂੰ ਪਤਾ ਵੀ ਮਿਲਾਵਟ ਕਰਨ ਵਾਲੇ ਤਾਂ ਬੈਠੇ ਨੇ।
ਪੜ੍ਹਨਾ ਬੈਠੇ ਨੇ।
ਠੀਕ ਹੈ, ਤੇ ਮਿਲਾਵਟ ਕਰਨ ਵਾਲੇ ਕੀ ਕਰਦੇ ਨੇ? ਓਰੀਜਨਲ ਮੈਨਸਕ੍ਰਿਪਟ ਚੱਕ ਲੈਂਦੇ ਨੇ ਤੇ ਉਹਦੇ 'ਚ ਪਾ ਕੇ ਤੇ ਨਕਲੀ ਪ੍ਰਗਟ ਕਰ ਦਿੰਦੇ ਨੇ ਥੋੜ੍ਹੇ ਸਾਲਾਂ 'ਚ। ਇਹ ਸਾਰਿਆਂ ਨਾਲ ਹੋਇਆ। ਈਵਨ ਡਾਕਟਰ AK Majumdar ਨੇ, ਡਾਕਟਰ RC Majumdar ਦੇ ਫਾਦਰ, ਉਹਨਾਂ ਨੇ ਹਿੰਦੂ ਹਿਸਟਰੀ ਲਿਖੀ। ਉਹਨਾਂ ਨੇ ਪੁਰਾਣਾਂ ਦਾ ਦੱਸਿਆ ਵੀ ਆਹ ਤਿੰਨ ਪੁਰਾਣ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ, ਮਿਲਾਵਟਾਂ ਹੋ ਗਈਆਂ ਨੇ। ਡਾਕਟਰ ਰਾਧਾ ਕ੍ਰਿਸ਼ਨ ਨੇ, ਉਹ ਦੱਸਦੇ ਨੇ ਕਿ ਵੇਦਾਂ 'ਚ ਵੀ ਮਿਲਾਵਟ ਹੋਈ। ਠੀਕ ਹੈ, ਹੁਣ ਜਿਹੜੀ ਚੀਜ਼ ਮਿਲਾਵਟ ਹੋ ਗਈ, ਜਾਂ ਤਾਂ ਉਹਨੂੰ ਪਰੇ ਕਰੋ, ਉਹਦਾ ਵਿਖਿਆਨ ਕਰੋ। ਐਨੇ ਐਡੇ ਸਕਾਲਰਸ ਕਰ ਰਹੇ ਨੇ, ਤੁਸੀਂ ਕਿਉਂ ਨਹੀਂ ਕਰਦੇ? ਤੇ ਇਹ ਜਿਹੜੀ ਕਲਾਸ ਹੈ ਨਾ, ਇਹਨਾਂ ਨੂੰ ਲੜਨ ਦੀ ਲੋੜ ਨਹੀਂ ਹੈ। ਅਗਿਆਨਤਾ ਦੇ ਵਸ, ਚੌਧਰਪੁਣੇ ਦੇ ਵਸ, ਅਸੀਂ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੇ ਵਸ ਇਹ ਕਰਦੇ ਹਾਂ ਵੀ ਇਸ ਤਰੀਕ ਨੂੰ ਨਹੀਂ, ਇਸ ਤਰੀਕ ਨੂੰ ਨਹੀਂ, ਜੇ ਉਹ ਇਸ ਤਰੀਕ ਨੂੰ ਤੇ ਉਸ ਤਰੀਕ ਨੂੰ ਨਹੀਂ, ਇਹ ਉਸ ਵਾਰ ਨੂੰ ਨਹੀਂ ਤੇ ਉਸ ਵਾਰ ਨੂੰ ਨਹੀਂ। ਗੁਰੂ ਤੇ ਅਵਤਾਰੀ ਪੁਰਸ਼ ਨੇ, ਰਿਸ਼ੀ ਮੁਨੀ ਨੇ, ਉਹ ਕਿਸ ਲਈ ਨੇ? ਉਹ ਤੁਹਾਨੂੰ ਅਕਲ ਦੇਣ ਲਈ ਹੈ ਤੇ ਤੁਸੀਂ ਅਕਲ ਵੰਡ ਨਹੀਂ ਰਹੇ।
ਖੈਰ ਦੱਸ ਦਈਏ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ, ਦੂਜੇ ਪਾਸੇ ਲੋਕ ਇਸ ਗੱਲ ਨੂੰ ਲੈ ਕੇ ਸਸੋਪੰਜ ਦੇ ਵਿੱਚ ਪਏ ਹੋਏ ਸਨ ਕਿ 20 ਤਰੀਕ ਨੂੰ ਦੀਵਾਲੀ ਮਨਾਈ ਜਾਵੇਗੀ ਜਾਂ ਫਿਰ 21 ਤਰੀਕ ਨੂੰ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।